ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ Punjab Weather ਤੇ ਸਵਾਗਤ ਹੈ ਤੁਹਾਡਾ ਸਭ ਦਾ। ਮੌਸਮ ਦੀ ਗੱਲ ਕਰਾਂਗੇ ਅੱਜ 28, 29 ਅਤੇ 30 ਜੁਲਾਈ ਦੀ ਕਿ ਇਹਨਾਂ ਤਿੰਨ ਦਿਨਾਂ ਵਿੱਚ ਕੀ ਮੌਸਮੀ ਅਨੁਮਾਨ ਹੈ, ਕੀ ਮੌਸਮ ਦੀ ਅਪਡੇਟ ਹੈ, ਮੀਂਹ ਦੇ ਹਾਲਾਤ ਪੰਜਾਬ ਵਿੱਚ ਕਿਸ ਇਲਾਕਿਆਂ ਵਿੱਚ ਹੋਣਗੇ ਜਾਂ ਕਿਹੜੇ ਇਲਾਕਿਆਂ ਦੇ ਵਿੱਚ ਮੀਂਹ ਦੀ ਸੰਭਾਵਨਾ ਹਾਲੇ ਵੀ ਘੱਟ ਹੈ। ਸੋ ਸਭ ਤੋਂ ਪਹਿਲਾਂ ਗੱਲ ਕਰਾਂਗੇ ਮੌਸਮੀ ਸਿਸਟਮਾਂ ਦੇ ਬਾਰੇ, ਹਵਾਵਾਂ ਦੇ ਬਾਰੇ, ਕਿਉਂਕਿ ਇਹਨਾਂ ਦੇ ਨਾਲ ਹੀ ਜਿਹੜਾ ਮੌਸਮ ਆਧਾਰਿਤ ਹੁੰਦਾ ਹੈ। ਇਹਨਾਂ ਦੇ ਨਹੀਂ ਮੌਸਮ ਨੂੰ ਨਿਰਧਾਰਤ ਕਰਨਾ ਹੈ ਕਿ ਕਿਹੜੇ ਹਿੱਸਿਆਂ ਦੇ ਵਿੱਚ ਮੀਂਹ ਪਵੇਗਾ ਜਾਂ ਨਹੀਂ। ਸੋ ਪਹਿਲਾਂ ਹਵਾਵਾਂ ਦੀ ਗੱਲ ਕਰੀਏ। ਹਵਾਵਾਂ ਦੇ ਵਿੱਚ ਪਹਿਲਾਂ ਸਭ ਤੋਂ ਵੱਡੀ ਗੱਲ ਹੈ ਕਿ ਮੀਂਹ ਦੇ ਲਈ ਨਮੀ ਹੋਣੀ ਬਹੁਤ ਜ਼ਿਆਦਾ ਜ਼ਰੂਰੀ ਹੈ। ਜਿੰਨੀ ਜ਼ਿਆਦਾ ਹਵਾਵਾਂ ਦੇ ਵਿੱਚ ਨਮੀ ਹੋਵੇ, ਕਿਸੇ ਖਾਸ ਇਲਾਕੇ ਦੇ ਵਿੱਚ ਜਿੰਨਾ ਜ਼ਿਆਦਾ ਮੋਇਸਚਰ ਹੋਵੇਗਾ, ਮੀਂਹ ਦੀ ਮਾਤਰਾ ਉਨੀ ਹੀ ਜ਼ਿਆਦਾ ਹੋਵੇਗੀ। ਖੁਸ਼ਕ ਇਲਾਕਿਆਂ ਦੇ ਵਿੱਚ ਬਰਸਾਤ ਬਹੁਤ ਘੱਟ ਹੁੰਦੀ ਹੈ, ਕਿਉਂਕਿ ਜਿਹੜੇ ਬੱਦਲ ਇਹ ਆਵਾਜਾਈ ਕਰਦੇ ਨੇ, ਇਹਨਾਂ ਦੇ ਜੇਕਰ ਇਲਾਕੇ ਵਿੱਚ ਨਮੀ ਹੋਵੇਗੀ ਤਾਂ ਉਹ ਨਮੀ ਨੂੰ ਇਕੱਠੀ ਕਰਦੇ ਨੇ ਅਤੇ ਉਸ ਤੋਂ ਬਾਅਦ ਹੀ ਬਰਸਾਤ ਹੁੰਦੀ ਹੈ। ਸੋ ਇਸ ਵੇਲੇ ਪੰਜਾਬ ਦੇ ਵਿੱਚ ਮੋਇਸਚਰ ਆ ਜਿਹੜਾ ਫਿਲਹਾਲ ਬਹੁਤ ਵੱਡੇ ਪੱਧਰ ਦਾ ਨਹੀਂ ਹੈ, ਕਿਉਂਕਿ ਨਮੀ ਵਾਲੀਆਂ ਹਵਾਵਾਂ ਇਸ ਵੇਲੇ ਘੱਟ ਚੱਲ ਰਹੀਆਂ ਨੇ। ਬੰਗਾਲ ਦੀ ਖਾੜੀ ਤੋਂ ਜਿਹੜੀ ਨਮੀ ਹੈ ਉਹ ਵੀ ਸਹੀ ਤਰ੍ਹਾਂ ਪੰਜਾਬ ਤੱਕ ਨਹੀਂ ਪਹੁੰਚ ਰਹੀ ਹੈ। ਕਾਰਨ ਇਹ ਹੈ ਕਿ ਜਿਹੜਾ MP ਦਾ ਜਿਹੜਾ ਲਗਭਗ ਪੂਰਬੀ ਹਿੱਸਾ ਇਹ ਇਲਾਕਾ ਪੈ ਜਾਂਦਾ ਹੈ, ਸਕਰੀਨ 'ਤੇ ਦੇਖੀਏ ਤਾਂ ਇੱਥੇ ਇੱਕ ਲੋ ਪ੍ਰੈਸ਼ਰ ਏਰੀਆ ਬਣਿਆ ਹੋਇਆ। ਸੋ ਇਸ ਦੇ ਵਿੱਚ ਜਿਹੜੀਆਂ ਹਵਾਵਾਂ ਨੇ ਇਸ ਤਰ੍ਹਾਂ ਘੜੀ ਤੋਂ ਉਲਟ ਦਿਸ਼ਾ ਦੇ ਵਿੱਚ ਘੁੰਮ ਰਹੀਆਂ ਨੇ। ਸੋ ਇਹ ਜਿਹੜੀਆਂ ਹਵਾਵਾਂ ਨੇ ਅਰਬ ਸਾਗਰ ਤੋਂ ਹਵਾਵਾਂ ਇਸ ਤਰ੍ਹਾਂ ਦੱਖਣ ਹਿੱਸੇ ਵੱਲ ਆ ਰਹੀਆਂ ਨੇ ਅਤੇ ਜਿਹੜੀਆਂ ਬੰਗਾਲ ਦੀ ਖਾੜੀ ਦੀਆਂ ਹਵਾਵਾਂ ਨੇ ਉਹ ਇਸ ਤਰ੍ਹਾਂ ਘੁੰਮ ਕੇ ਫਿਰ ਗੁਜਰਾਤ ਅਤੇ ਰਾਜਸਥਾਨ ਦੇ ਆਦਿ ਜਿਹੜੇ ਹਿੱਸੇ ਨੇ ਇਹਨਾਂ ਹਿੱਸਿਆਂ ਤੱਕ ਪਹੁੰਚ ਰਹੀਆਂ ਨੇ। ਸੋ ਪੰਜਾਬ ਹਰਿਆਣੇ ਤੱਕ ਮੋਇਸਚਰ ਵਾਲੀਆਂ ਹਵਾਵਾਂ ਨਾ ਅਰਬ ਸਾਗਰ ਤੋਂ ਆ ਰਹੀਆਂ ਨੇ, ਨਾ ਬੰਗਾਲ ਦੀ ਖਾੜੀ ਤੋਂ ਆ ਰਹੀਆਂ ਨੇ ਅਤੇ ਪੰਜਾਬ ਦੀ ਆਪਣੀ ਇੰਨੀ ਸਮਰੱਥਾ ਨਹੀਂ ਹੈ, ਇੰਨੇ ਜ਼ਿਆਦਾ ਇੱਥੇ ਦਰੱਖਤ ਵਗੈਰਾ ਹੁਣ ਨਹੀਂ ਹਨ ਕਿ ਇਹ ਕੁਦਰਤੀ ਰੂਪ ਵਿੱਚ ਆਪਣਾ ਮੋਇਸਚਰ ਬਣਾ ਸਕੇ, ਕਿਉਂਕਿ ਦਰੱਖਤਾਂ ਦਾ ਰੋਲ ਹੈ ਜਿਹੜਾ ਉਹ ਵੀ ਕਾਫੀ ਜ਼ਿਆਦਾ ਹੁੰਦਾ ਹੈ, ਕਿਉਂਕਿ ਇਹ ਜਦੋਂ ਬੱਦਲ ਆਵਾਜਾਈ ਕਰਦੇ ਨੇ ਤਾਂ ਦਰੱਖਤਾਂ ਦੇ ਵਿੱਚ ਜਦੋਂ ਪ੍ਰਕਾਸ਼ ਸੰਸ਼ਲੇਸ਼ਣ ਕਿਰਿਆ ਹੁੰਦੀ ਹੈ, ਉਹ ਤੋਂ ਬਾਅਦ ਕੁਝ ਹੱਦ ਤੱਕ ਜਿਹੜਾ ਪਾਣੀ ਆ ਉਹ ਬਾਸ਼ਪੀਕਰਨ ਹੋ ਕੇ ਉੱਪਰ ਉੱਠਦਾ ਅਤੇ ਜਿਹੜਾ ਬੱਦਲਾਂ ਵਿੱਚ ਮਿਲ ਕੇ ਉਹਨਾਂ ਦੇ ਵਿੱਚ ਮੀਂਹ ਦੀ ਮਾਤਰਾ ਵਧਾਉਂਦਾ ਹੈ, ਮੀਂਹ ਦੇ ਚਾਂਸ ਨੂੰ ਵਧਾਉਂਦਾ ਹੈ। ਸੋ ਇਸੇ ਕਰਕੇ ਸਾਰਾ ਕੁਝ ਹਵਾਵਾਂ 'ਤੇ ਨਿਰਭਰ ਹੈ। ਸੋ ਇਹ ਜਿਹੜਾ ਲੋ ਪ੍ਰੈਸ਼ਰ ਏਰੀਆ ਅਗਲੇ 2-3 ਯਾਨੀ ਕਿ 30 ਕੁ ਜੁਲਾਈ ਦੇ ਆਸ-ਪਾਸ ਰਾਜਸਥਾਨ ਅਤੇ ਗੁਜਰਾਤ ਦੇ ਇਲਾਕਿਆਂ ਵਿੱਚ ਆ ਕੇ ਕਮਜ਼ੋਰ ਪੈ ਜਾਵੇਗਾ। ਉਸ ਤੋਂ ਬਾਅਦ ਜਿਹੜੀਆਂ ਹਵਾਵਾਂ ਹੋਣਗੀਆਂ ਆਪਣੇ ਅਰਬ ਸਾਗਰ ਤੋਂ ਸਿੱਧੀਆਂ ਗੁਜਰਾਤ ਰਾਜਸਥਾਨ ਤੋਂ ਹੁੰਦੀਆਂ ਹੋਈਆਂ ਪੰਜਾਬ ਤੱਕ ਪਹੁੰਚਣ ਲੱਗਣਗੀਆਂ ਅਤੇ ਉਸ ਤੋਂ ਬਾਅਦ ਫਿਰ ਹੀ ਮੋਇਸਚਰ ਜਿਹੜਾ ਪੰਜਾਬ ਦੇ ਵਿੱਚ ਇਕੱਠਾ ਹੋਣ ਦੀ ਸੰਭਾਵਨਾ ਹੈ ਅਤੇ ਅਗਸਤ ਦੇ ਪਹਿਲੇ ਹਫ਼ਤੇ ਦੇ ਵਿੱਚ ਹੋ ਸਕਦਾ ਕਿ ਪੰਜਾਬ ਨੂੰ ਚੰਗੇ ਮੀਂਹ ਦੀ ਜਿਹੜੀ ਦੇਖਣ ਨੂੰ ਮਿਲ ਸਕਦਾ ਹੈ। ਫਿਲਹਾਲ ਜਿਵੇਂ ਕਿ ਜੁਲਾਈ ਦਾ ਮਹੀਨਾ ਜ਼ਿਆਦਾਤਰ ਹਿੱਸਿਆਂ ਵਿੱਚ ਸੋਕੇ ਵਾਲਾ, ਪਰ ਕਈ ਹਿੱਸਿਆਂ ਦੇ ਵਿੱਚ ਚੰਗੀ ਬਰਸਾਤ ਜ਼ਰੂਰ ਦੇਖਣ ਨੂੰ ਮਿਲੀ ਆ ਪਿਛਲੇ 3-4 ਦਿਨਾਂ ਦੇ ਵਿੱਚ, ਖਾਸ ਤੌਰ 'ਤੇ ਜਿਵੇਂ ਜਲੰਧਰ ਦੇ ਕੁਝ ਇਲਾਕੇ ਹੋ ਗਏ, ਅੰਮ੍ਰਿਤਸਰ, ਗੁਰਦਾਸਪੁਰ, ਪਠਾਨਕੋਟ ਜਾਂ ਹੁਸ਼ਿਆਰਪੁਰ, ਨਵਾਂ ਸ਼ਹਿਰ ਦੇ ਹਿੱਸੇ ਹੋ ਗਏ, ਪਟਿਆਲਾ ਸਾਈਡ ਦੇ ਇਲਾਕੇ ਹੋ ਗਏ, ਬਾਕੀ ਹੋਰ ਵੀ ਕਈ ਲੁਧਿਆਣੇ ਦੇ ਇਲਾਕੇ ਹੋ ਗਏ, ਚੰਡੀਗੜ੍ਹ ਮੋਹਾਲੀ ਸਾਈਡ ਦੇ ਇਲਾਕੇ, ਇਹਨਾਂ ਹਿੱਸਿਆਂ ਵਿੱਚ ਟੁੱਟਵੇਂ ਰੂਪ ਵਿੱਚ ਚੰਗੇ ਮੀਂਹ ਦੇ ਸਪੈਲ ਜ਼ਰੂਰ ਲੱਗੇ ਨੇ, 15-20 ਮਿੰਟ ਤੋਂ ਲੈ ਕੇ ਅੱਧੇ ਪੌਣੇ ਜਾਂ 1 ਘੰਟੇ ਤੱਕ ਦੇ, ਅਤੇ ਇਹਨਾਂ ਹੀ ਜ਼ਿਲ੍ਹਿਆਂ ਦੇ ਕਈ ਭਾਗ ਖੁਸ਼ਕ ਵੀ ਰਹੇ ਨੇ। ਸੋ ਇਸ ਤਰ੍ਹਾਂ ਜਿਹੜਾ ਮੌਸਮ ਦੇ ਵਿੱਚ ਵਿਭਿੰਨਤਾ ਉਹ ਪੰਜਾਬ ਵਿੱਚ ਵੱਡੇ ਸਾਫ਼ ਪੱਧਰ ਵਿੱਚ ਦੇਖਣ ਨੂੰ ਮਿਲ ਰਹੀ ਹੈ ਕਿ ਇੱਕ ਇੱਕ ਜ਼ਿਲ੍ਹੇ ਦੇ ਹੀ ਕਈ ਭਾਗਾਂ ਵਿੱਚ ਚੰਗਾ ਮੀਂਹ ਪੈਂਦਾ, ਕਈ ਇਲਾਕੇ ਖੁਸ਼ਕ ਰਹਿ ਜਾਂਦੇ ਨੇ ਉਸੇ ਜ਼ਿਲ੍ਹੇ ਦੇ।
ਸੋ ਇਸੇ ਕਰਕੇ ਕਮੈਂਟਾਂ ਦੇ ਵਿੱਚ ਵੀ ਦੇਖਣ ਨੂੰ ਮਿਲ ਰਿਹਾ ਹੁੰਦਾ ਕਿ ਇੱਕ ਮੈਂਬਰ ਕਹਿੰਦਾ ਕਿ ਸਾਡੇ ਪਟਿਆਲੇ ਜ਼ਿਲ੍ਹੇ ਵਿੱਚ ਮੀਂਹ ਨਹੀਂ ਪਿਆ ਅਤੇ ਦੂਜਾ ਕਹਿੰਦਾ ਕਿ ਸਾਡੇ ਪਟਿਆਲੇ ਜ਼ਿਲ੍ਹੇ ਵਿੱਚ ਮੀਂਹ ਪੈ ਗਿਆ। ਸੋ ਇਸੇ ਤਰ੍ਹਾਂ ਦਾ ਵੱਖ-ਵੱਖ ਜ਼ਿਲ੍ਹਿਆਂ ਵਿੱਚ ਜਿਹੜਾ ਮਾਹੌਲ ਆ ਉਹ ਦੇਖਣ ਨੂੰ ਮਿਲ ਰਿਹਾ ਹੈ। ਸੋ ਫਿਲਹਾਲ ਗੱਲ ਕਰੀਏ ਇਹਨਾਂ ਦੀ ਆਪਾਂ 28, 29, 30 ਜੁਲਾਈ ਇਹਨਾਂ ਇਲਾਕੇ ਦਿਨਾਂ ਦੇ ਵਿੱਚ ਮੀਂਹ ਦੀ ਸੰਭਾਵਨਾ ਵੱਡੇ ਤਕੜੇ ਸਿਸਟਮ ਦੀ ਘੱਟ ਹੈ, ਪਰ ਛੋਟੇ ਮੋਟੇ ਜਿਹੜੇ ਸਿਸਟਮ ਨੇ ਅਚਾਨਕ ਬਣਦੇ ਨੇ, ਉਹ ਬੱਦਲ ਬਣਦੇ ਰਹਿਣਗੇ। ਉਹ ਲਗਭਗ ਸਵੇਰ ਤੋਂ ਲੈ ਕੇ ਸ਼ਾਮ ਤੱਕ ਵੱਖ-ਵੱਖ ਹਿੱਸਿਆਂ ਵਿੱਚ ਆਪਣਾ ਪ੍ਰਭਾਵ ਦਿਖਾਉਂਦੇ ਰਹਿਣਗੇ, ਜਿਵੇਂ ਕਿ ਅੱਜ ਸਵੇਰ ਤੋਂ ਦੁਪਹਿਰ ਤੱਕ ਪਠਾਨਕੋਟ, ਗੁਰਦਾਸਪੁਰ, ਕੁਝ ਹਿੱਸੇ ਅੰਮ੍ਰਿਤਸਰ ਦੇ ਅਤੇ ਇੱਕ ਦੋ ਹਿੱਸੇ ਤਰਨਤਾਰਨ ਸਾਹਿਬ ਦੇ ਆ ਸਕਦੇ ਨੇ, ਬਾਕੀ ਹੁਸ਼ਿਆਰਪੁਰ ਦੇ ਇਲਾਕੇ ਹੋ ਗਏ। ਸੋ ਇਹਨਾਂ ਹਿੱਸਿਆਂ ਵਿੱਚ ਬੱਦਲਵਾਈ ਬਣੀ ਰਹੇਗੀ, ਮੀਂਹ ਦੇ ਹਾਲਾਤ ਹਲਕੇ ਦਰਮਿਆਨੇ ਟੁੱਟਵੇਂ ਰੂਪ ਵਿੱਚ ਦੇਖਣ ਨੂੰ ਮਿਲ ਸਕਦੇ ਨੇ। ਰਾਤ ਦੇ ਸਮੇਂ ਤੋਂ ਵੀ ਇਹਨਾਂ ਹਿੱਸਿਆਂ ਦੇ ਵਿੱਚ, ਹੁਸ਼ਿਆਰਪੁਰ ਦੇ ਖਾਸ ਕਰਕੇ ਕਈ ਹਿੱਸਿਆਂ ਵਿੱਚ ਰਾਤ ਤੋਂ ਅੱਧੀ ਕੁ ਰਾਤ ਦੇ ਆਸ-ਪਾਸ ਤੋਂ ਹੀ ਬੱਦਲਾਂ ਦੀ ਗਰਜ ਚਮਕ ਹੋ ਰਹੀ ਹੈ। ਕਈ ਭਾਗਾਂ ਵਿੱਚ ਮੀਂਹ, ਬਾਕੀ ਇਲਾਕਿਆਂ ਵਿੱਚ ਬੱਦਲਵਾਈ ਹੈ। ਅਤੇ ਉਸ ਤੋਂ ਬਾਅਦ ਅਗਲੇ ਦਿਨਾਂ ਦੇ ਵਿੱਚ ਵੀ ਇਸੇ ਤਰ੍ਹਾਂ ਟੁੱਟਵੇਂ ਰੂਪ ਵਿੱਚ ਬੱਦਲ ਬਣਦੇ ਰਹਿਣਗੇ, ਛੋਟੇ ਮੋਟੇ ਬੱਦਲ ਹੋਣਗੇ ਜਿਹੜੇ ਕਿ ਜ਼ਿਲ੍ਹੇ ਦੇ ਕੁਝ ਹਿੱਸਿਆਂ ਨੂੰ ਮੀਂਹ ਪਊਗਾ, ਕੁਝ ਇਲਾਕੇ ਖੁਸ਼ਕ ਰਹਿ ਜਾਣਗੇ। ਸੋ ਇਸ ਤਰ੍ਹਾਂ ਦੇ ਟੁੱਟਵੇਂ ਰੂਪ ਵਿੱਚ ਮੀਂਹ ਦੀਆਂ ਗਤੀਵਿਧੀਆਂ ਦੇਖਣ ਨੂੰ ਮਿਲ ਸਕਦੀਆਂ ਨੇ, ਪਰ ਵੱਡਾ ਤਕੜਾ ਸਿਸਟਮ ਨਹੀਂ ਬਣੇਗਾ ਜਿਹਦੇ ਚੱਲਦੇ ਗੱਲ ਕਰੀਏ ਕਿ 8-10 ਜ਼ਿਲ੍ਹੇ ਜਾਂ ਅੱਧਾ ਪੰਜਾਬ ਦੇ ਵਿੱਚ ਇੱਕੋ ਸਮੇਂ ਮੀਂਹ ਪੈ ਗਿਆ। ਸੋ ਅਜਿਹੀ ਸੰਭਾਵਨਾ ਫਿਲਹਾਲ ਹਾਲੇ ਤਾਂ ਘੱਟ ਨਜ਼ਰ ਆ ਰਹੀ ਹੈ, ਪਰ ਜੇਕਰ ਕੋਈ ਅਜਿਹਾ ਵੱਡਾ ਤਕੜਾ ਮੌਸਮੀ ਸਿਸਟਮ ਬਣਦਾ ਹੈ ਤਾਂ ਉਸ ਦੀ ਅਪਡੇਟ ਵੀ ਸਮੇਂ ਤੋਂ ਪਹਿਲਾਂ ਤੁਹਾਡੇ ਤੱਕ ਜ਼ਰੂਰ ਪਹੁੰਚਦੀ ਕਰ ਦਿੱਤੀ ਜਾਵੇਗੀ।